ਉਧਰ ਚੰਡੀਗੜ੍ਹ ਨੇੜੇ ਸੀਵਰੇਜ ਟ੍ਰੀਟਮੈਂਟ ਪਲਾਂਟ ਦੇ ਪਾਣੀ ਤੋਂ ਲੋਕ ਪਰੇਸ਼ਾਨ ਹੋ ਚੁੱਕੇ ਨੇ। ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਸਕੇਤੜੀ ਦਾ ਇਹ ਪੂਰਾ ਮਾਮਲਾ ਹੈ। ਸੀਵਰੇਜ ਟ੍ਰੀਟਮੈਂਟ ਪਲਾਂਟ ਤੋਂ ਜੋ ਪਾਣੀ ਨੂੰ ਖੁੱਲਾ ਛੱਡਿਆ ਜਾ ਰਿਹਾ ਹੈ, ਸੁਖਨਾ ਝੀਲ ਦੇ ਵਿੱਚ ਜਾਣ ਵਾਲੇ ਨਾਲੇ ਦੇ ਵਿੱਚ ਇਹ ਸਾਰੇ ਦਾ ਸਾਰਾ ਗੰਦਾ ਪਾਣੀ ਪਹੁੰਚ ਰਿਹਾ ਹੈ। ਆਸ-ਪਾਸ ਦੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਤੇ ਲੋਕ ਕਾਫੀ ਪਰੇਸ਼ਾਨ ਜ਼ਰੂਰ ਨੇ। ਚੰਡੀਗੜ੍ਹ ਨੇੜੇ ਸੀਵਰੇਜ ਟ੍ਰੀਟਮੈਂਟ ਪਲਾਂਟ ਦੇ ਪਾਣੀ ਤੋਂ ਲੋਕ ਖਾਸੇ ਪਰੇਸ਼ਾਨ ਹੋ ਚੁੱਕੇ ਨੇ। ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਸਕੇਤੜੀ ਦਾ ਇਹ ਪੂਰਾ ਮਾਮਲਾ ਹੈ। ਸੀਵਰੇਜ ਟ੍ਰੀਟਮੈਂਟ ਪਲਾਂਟ ਤੋਂ ਖੁੱਲੇ ਦੇ ਵਿੱਚ ਪਾਣੀ ਨੂੰ ਛੱਡਿਆ ਜਾ ਰਿਹਾ। ਸੁਖਨਾ ਝੀਲ ਦੇ ਵਿੱਚ ਜਾਣ ਵਾਲੇ ਨਾਲੇ ਦੇ ਵਿੱਚ ਸਾਰਾ ਗੰਦਾ ਪਾਣੀ ਪਹੁੰਚ ਰਿਹਾ। ਤੇ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਮਨੋਜ ਜੋਸ਼ੀ ਸਾਡੇ ਨਾਲ ਚੰਡੀਗੜ੍ਹ ਤੋਂ ਲਾਈਵ ਜੁੜ ਚੁੱਕੇ ਨੇ। ਮਨੋਜ ਜੀ, ਲੋਕ ਕਾਫੀ ਪਰੇਸ਼ਾਨ ਹੋ ਚੁੱਕੇ ਨੇ, ਜੋ ਸੀਵਰੇਜ ਟ੍ਰੀਟਮੈਂਟ ਪਲਾਂਟ ਦੇ ਪਾਣੀ ਤੋਂ ਲੋਕ ਪਰੇਸ਼ਾਨ ਨੇ। ਕੀ ਕੁਝ ਇਹ ਪੂਰਾ ਮਾਮਲਾ ਹੈ, ਕਿਵੇਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਿਉਂ ਨਹੀਂ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਕੋਈ ਹੱਲ ਕੱਢਿਆ ਜਾ ਰਿਹਾ?
ਬਿਲਕੁਲ ਕੁਲਵਿੰਦਰ, ਆਪਾਂ ਜੇ ਗੱਲ ਕਰੀਏ ਤਾਂ ਸੁਖਨਾ ਲੇਕ ਜਿਹੜੀ ਕਿ ਚੰਡੀਗੜ੍ਹ ਦੀ ਇੱਕ ਖੂਬਸੂਰਤੀ ਦੇ ਵਿੱਚ ਚਾਰ ਚੰਨ ਲਗਾਉਂਦੀ ਹੈ ਤੇ ਹਰ ਕਿਸੇ ਦੀ ਇੱਕ ਤਮੰਨਾ ਹੁੰਦੀ ਹੈ ਕਿ ਅਸੀਂ ਸੁਖਨਾ ਲੇਕ ਜਿਹੜੀ ਹੈਗੀ ਝੀਲ ਹੈਗੀ ਹੈ, ਇਹਦੇ ਉੱਪਰ ਅਸੀਂ ਜਾ ਕੇ ਘੁੰਮੀਏ ਫਿਰੀਏ ਤੇ ਅੰਦਰ ਜਾ ਕੇ ਬੋਟਿੰਗ ਕਰੀਏ। ਪਰ ਆਪਾਂ ਜੇ ਚੰਡੀਗੜ੍ਹ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਆਪ ਹੀ ਇਸ ਸੁਖਨਾ ਝੀਲ ਨੂੰ ਜਿਹੜਾ ਪ੍ਰਦੂਸ਼ਿਤ ਕਰ ਰਿਹਾ ਹੈਗਾ। ਉਹਦਾ ਕਾਰਨ ਹੈ ਕਿ ਜੋ ਟ੍ਰੀਟਮੈਂਟ ਪਲਾਂਟ ਆ ਉਹਦਾ ਪਾਣੀ ਛੱਡਿਆ ਜਾ ਰਿਹਾ ਔਰ ਕਈ ਥਾਂ ਦੇ ਉੱਪਰ ਸਿੱਧੀਆਂ ਜਿਹੜੇ ਨਾਲੇ ਹੈਗੇ ਨੇ ਉਹ ਤੁਹਾਨੂੰ ਦਿਖਾਵਾਂਗੇ ਕਿ ਬਿਲਕੁਲ ਐਸੀ ਜਿਹੜੀ ਸੁਖਨਾ ਦੀ ਟ੍ਰਿਬਿਊਟਰੀ ਜਿਹੜੀ ਨਦੀ ਹੈਗੀ ਹੈ, ਜਿਹੜੀ ਇੱਥੋਂ ਕਿ ਬਰਸਾਤੀ ਪਾਣੀ ਜਾਂਦਾ ਹੈਗਾ, ਉਸ ਟ੍ਰਿਬਿਊਟਰੀ ਵਿੱਚ ਛੱਡਿਆ ਤੁਹਾਨੂੰ ਦਿਖਾਵਾਂਗੇ ਅੱਗੇ ਤੱਕ ਪਾਣੀ ਜਾਂਦਾ ਹੈ। ਸਾਹਮਣੇ ਟ੍ਰੀਟਮੈਂਟ ਪਲਾਂਟ ਲੱਗਿਆ ਹੋਇਆ ਸਕੇਤੜੀ ਦਾ ਤੇ ਆਸ-ਪਾਸ ਘਰ ਵੀ ਹੈਗੇ ਨੇ। ਪਾਣੀ ਦੇ ਵਿੱਚ ਅਸੀਂ ਖੜੇ ਹਾਂ ਇਹਦੇ ਵਿੱਚ ਤੇ ਪਾਣੀ ਦੀ ਕਾਫੀ ਜ਼ਿਆਦਾ ਜਿਹੜੀ ਸਮੈਲ ਹੈਗੀ ਹੈ ਤੇ ਕਿਹਾ ਜਾਂਦਾ ਕਿ ਟਰੀਟ ਕਰਕੇ ਪਾਣੀ ਛੱਡਿਆ ਜਾਂਦਾ, ਪਰ ਤੁਸੀਂ ਦੇਖੋਗੇ ਕਿ ਪਾਣੀ ਕਿੰਨਾ ਗੰਦਾ ਹੈਗਾ ਤੇ ਕਿਸ ਤਰ੍ਹਾਂ ਇਹ ਅੱਗੇ ਜਿਹੜਾ ਇਸ ਸੁਖਨਾ ਲੇਕ ਨੂੰ ਜਾਣ ਵਾਲੀ ਜਿਹੜੀ ਨਦੀ ਹੈਗੀ ਹੈ, ਜੋ ਉਹਦੀ ਟ੍ਰਿਬਿਊਟਰੀ ਹੈਗੀ, ਉਹਦੇ ਵਿੱਚ ਛੱਡਿਆ ਜਾ ਰਿਹਾ ਤੇ ਸਿੱਧਾ ਪਾਣੀ ਇਹ ਸੁਖਨਾ ਦੇ ਵਿੱਚ ਜਾਏਗਾ। ਔਰ ਮੁਸ਼ਕ ਜਿਹੜੀ ਆਪਾਂ ਕਹੀਏ ਸਮੈਲ ਜਿਹੜੀ ਹੈਗੀ, ਬਦਬੂ ਬਹੁਤ ਜ਼ਿਆਦਾ ਮਾਰਦੀ ਹੈਗੀ ਇਸ ਪਾਣੀ ਦੇ ਵਿੱਚ, ਇੱਥੇ ਖੜਨਾ ਮੁਸ਼ਕਲ ਆ। ਆਸ-ਪਾਸ ਦੇ ਜਿਹੜੇ ਘਰਾਂ ਦੇ ਲੋਕ ਨੇ ਉਹ ਵੀ ਪਰੇਸ਼ਾਨ ਹੈਗੇ ਨੇ ਇਸ ਸਮੈਲ ਤੋਂ, ਪਰ ਪਾਣੀ ਜਿਹੜਾ ਹੈਗਾ ਛੱਡਿਆ ਜਾ ਰਿਹਾ। ਤੁਸੀਂ ਦੇਖੋਗੇ ਕਿ ਜੇ ਦੱਸਦੇ ਨੇ, ਅਸੀਂ ਇੱਥੇ ਗੱਲ ਕੀਤੀ ਹੈ ਕਿ ਹਰ ਰੋਜ਼ ਜਿਹੜਾ ਹੈਗਾ 2 ਲੱਖ ਦੇ ਆਸ-ਪਾਸ ਜਿਹੜਾ ਹੈਗਾ ਲੀਟਰ ਪਾਣੀ ਜਿਹੜਾ ਹੈਗਾ ਰੋਜ਼ ਛੱਡਿਆ ਜਾਂਦਾ ਹੈਗਾ ਸਵੇਰੇ ਸ਼ਾਮ ਜੀ। ਤੇ ਕਹਿੰਦੇ ਨੇ ਕਿ ਅਸੀਂ ਜਿਹੜਾ ਹੈਗਾ ਪਾਣੀ ਜਿੰਨਾ ਵੀ ਹੁੰਦਾ ਅਸੀਂ ਇਕੱਠਾ ਹੁੰਦਾ ਤੇ ਉਸ ਨੂੰ ਜਿਹਦੇ ਵਿੱਚ ਛੱਡਦੇ। ਤੋਂ ਪੁੱਛਿਆ ਗਿਆ ਕਿ ਜਦੋਂ ਇਹ ਗੰਦਾ ਪਾਣੀ ਜਿਹੜਾ ਹੈਗਾ ਜਾਂ ਆਪਾਂ ਕਹੀਏ ਸੀਵਰ ਦਾ ਪਾਣੀ ਹੈਗਾ, ਜਦੋਂ ਸੁਖਨਾ ਜਾਏਗਾ ਤਾਂ ਉੱਥੇ ਸਮੈਲ ਕਰੇਗਾ, ਤਾਂ ਜਵਾਬ ਸੀਗਾ ਕਿ ਸੁਖਨਾ ਤੱਕ ਜਾਣਾ ਨਹੀਂ, ਰਸਤੇ 'ਤੇ ਸੁੱਕ ਜਾਣਾ ਹੈਗਾ ਆ। ਪਰ ਤੁਸੀਂ ਦੇਖੋਗੇ ਕਿ ਪਾਣੀ ਕਿੰਨਾ ਹੈਗਾ ਅੱਗੇ ਤੱਕ ਤੁਹਾਨੂੰ ਜਾਂਦਾ ਹੋਇਆ ਪਾਣੀ ਦਿਖਾਉਂਦੇ ਆ ਤੇ ਨਾਲੇ ਦੀ ਵੀ ਜਿਹੜੀ ਸਫਾਈ ਹੋ ਰਹੀ ਹੈਗੀ ਹੈ। ਇਹ ਟ੍ਰੀਟਮੈਂਟ ਪਲਾਂਟ ਦਾ ਉਹ ਇੱਕ ਦਿਖਾਵਾਂਗੇ ਤੁਹਾਨੂੰ, ਪਾਈਪ ਲੱਗਿਆ ਦੇਖੋ, ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਗੁਰਜੰਟ ਨੂੰ, ਉਹ ਸਾਹਮਣੇ ਦਿਖਾਣਗੇ ਪਾਈਪ। ਉਸ ਪਾਈਪ ਦੇ ਜ਼ਰੀਏ ਜਿਹੜਾ ਹੈਗਾ ਇਹ ਪਾਣੀ ਸਾਰਾ ਇਸ ਜਿਹੜੀ ਹੈਗੀ ਨਦੀ ਹੈਗੀ ਆਪਾਂ ਕਹੀਏ ਇਹਦੇ ਵਿੱਚ ਛੱਡਿਆ ਜਾਂਦਾ ਹੈਗਾ, ਜਿਹੜੀ ਕਿ ਸਿੱਧੀ ਸੁਖਨਾ ਲੇਕ ਦੇ ਵਿੱਚ ਗਿਰਦੀ ਹੈ ਜਾ ਕੇ। ਤੇ ਬਰਸਾਤ ਵੀ ਆਉਂਦੀ ਹੈ ਤਾਂ ਸਾਰਾ ਪਾਣੀ ਜਿਹੜਾ ਹੈਗਾ ਸੁਖਨਾ ਜਾਂਦਾ ਹੈ, ਉੱਪਰ ਤੱਕ ਭਰ ਜਾਂਦਾ, ਜਿਵੇਂ ਦੀਵਾਰ ਦਿਖਦੀ ਹੈ ਇੰਨਾ ਪਾਣੀ ਸਾਰਾ ਭਰ ਜਾਂਦਾ। ਕੋਈ ਸਾਹਮਣੇ ਜਿਹੜਾ ਪਾਈਪ ਹੈ ਉੱਥੋਂ ਪਾਣੀ ਆ ਰਿਹਾ ਹੈਗਾ। ਇਹ ਹੈਗਾ ਟ੍ਰੀਟਮੈਂਟ ਪਲਾਂਟ ਤੋਂ ਆਉਣੇ ਵਾਲਾ ਪਾਣੀ ਜਿਹੜਾ ਕਿ ਹਰ ਰੋਜ਼ ਛੱਡਿਆ ਜਾਂਦਾ। ਉਸ ਦੇ ਨਾਲ ਤੁਹਾਨੂੰ ਦਿਖਾਵਾਂਗੇ ਕਿ ਜੋ ਪਿੰਡ ਤੋਂ ਪਾਣੀ ਆਉਂਦਾ ਹੈਗਾ ਗੰਦਾ, ਉਹ ਸਿੱਧਾ ਹੀ ਉਹਨੂੰ ਬਿਨਾਂ ਟਰੀਟ ਕੀਤੇ ਸਿੱਧਾ ਇਸ ਦੇ ਵਿੱਚ ਜਿਹੜਾ ਮੈਂ ਦਿਖਾਵਾਂਗਾ ਕਿ ਸਿੱਧਾ ਜਿਹੜਾ ਹੈਗਾ ਇਸ ਨਾਲੇ ਵਿੱਚ ਸੁੱਟਿਆ ਗਿਆ ਹੈਗਾ, ਇਸ ਨਦੀ ਵਿੱਚ ਸੁੱਟਿਆ ਗਿਆ ਹੈਗਾ, ਜਿਹੜੀ ਕਿ ਸਿੱਧੀ ਜਿਹੜੀ ਹੈ ਸੁਖਨਾ ਲੇਕ ਨੂੰ ਜਾਂਦੀ ਹੈ। ਤੇ ਅਗਰ ਐਦਾਂ ਦਾ ਪਾਣੀ ਜਾਏਗਾ, ਉਹਦਾ ਦੋ ਤਿੰਨ ਨੁਕਸਾਨ ਗੱਲਾਂ ਹੁੰਦੀਆਂ। ਇੱਕ ਤਾਂ ਆਪਾਂ ਗੱਲ ਕਰੀਏ, ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਹੈਗਾ ਕਹਿੰਦਾ ਵੀ ਇਹ ਸਿਟੀ ਬਿਊਟੀਫੁਲ ਹੈਗਾ, ਅਸੀਂ ਸੁਖਨਾ ਲੇਕ ਨੂੰ ਬੜਾ ਆਪਾਂ ਤਵੱਜੋ ਦਿੰਦੇ ਹੈਗੇ ਆ ਤੇ ਕਿਹਾ ਜਾਂਦਾ ਕਿ ਸੁਖਨਾ ਲੇਕ ਦੇ ਉੱਪਰ ਲੋਕ ਆਉਂਦੇ ਆ, ਪਰ ਉੱਥੇ ਜਿਹੜਾ ਹੈਗਾ ਪਾਣੀ ਇਹ ਦੇਖੋ ਇੱਕ ਸਿੱਧਾ ਹੈਗਾ ਜਿਹੜਾ ਹੈਗਾ ਨਾਲਾ ਹੈਗਾ, ਪਿੰਡ ਦਾ ਨਾਲਾ ਹੈਗਾ, ਜਿਹੜਾ ਕਿ ਸਿੱਧਾ ਦਾ ਸਿੱਧਾ, ਇਹਨੂੰ ਕੋਈ ਟ੍ਰੀਟਮੈਂਟ ਨਹੀਂ ਹੁੰਦਾ, ਸਿੱਧਾ ਇਹ ਇਸ ਨਦੀ ਦੇ ਵਿੱਚ ਤੁਹਾਨੂੰ ਦਿਖਾਈਏ ਗਿਰਦਾ ਹੋਇਆ ਤੁਹਾਨੂੰ ਦਿਖਾਈ ਦਿੰਦਾ। ਮੈਂ ਇੱਥੋਂ ਪਾਣੀ ਆਉਂਦਾ ਹੈਗਾ ਤੇ ਸਿੱਧਾ ਜੇਕਰ ਦੇਖੋ ਤੁਸੀਂ ਨਦੀ ਦੇ ਵਿੱਚ ਜਿਹੜਾ ਦੀਵਾਰ ਦੇ ਨਾਲ ਨਾਲ ਉਹ ਤੁਹਾਨੂੰ ਜਾਂਦਾ ਹੋਇਆ ਦਿਖਾਈ ਦਿੰਦਾ। ਤੇ ਇਸ ਤੋਂ ਸਾਫ਼ ਹੈ ਕਿ ਜਿਹੜੀ ਇਹ ਲਾਪਰਵਾਹੀ ਜਿਹੜੀ ਹੈਗੀ ਹੈ ਚੰਡੀਗੜ੍ਹ ਪ੍ਰਸ਼ਾਸਨ ਦੀ ਕਹੀਏ, ਆਪਾਂ ਕਹੀਏ ਨਗਰ ਨਿਗਮ ਦੀ ਕਹੀਏ, ਉਹ ਤੁਹਾਡੇ ਸਾਹਮਣੇ ਦਿਖਾਈ ਦਿੰਦੀ ਹੈ ਕਿ ਪਾਣੀ ਜਿਹੜਾ ਹੈਗਾ ਬਿਨਾਂ ਟਰੀਟ ਕੀਤੇ ਜਾ ਰਿਹਾ ਹੈਗਾ ਤੇ ਸਿੱਧਾ ਜਿਹੜਾ ਪਿੰਡ ਦਾ ਪਾਣੀ ਹੈਗਾ ਆ, ਸੀਵਰ ਦਾ ਪਾਣੀ ਜਿਹੜਾ ਸੀਵਰ ਟ੍ਰੀਟਮੈਂਟ ਪਲਾਂਟ ਤੋਂ ਪਾਣੀ ਜਿਹੜਾ ਹੈਗਾ ਸਿੱਧਾ ਸਿੱਧਾ ਸਿੱਟਿਆ ਜਾ ਰਿਹਾ। ਉਹਦੇ ਨਾਲ ਨਾਲ ਹੀ ਜਿਹੜਾ ਪਿੰਡ ਦਾ ਪਾਣੀ ਹੋ ਗਿਆ, ਵੈਸੇ ਉਹ ਵੀ ਜਿਹੜਾ ਗੰਦਾ ਪਾਣੀ ਜਿਹਨੂੰ ਆਪਾਂ ਬੋਲਦੇ ਹਾਂ, ਉਹ ਸਾਰਾ ਪਾਣੀ ਬਿਨਾਂ ਟਰੀਟ ਕੀਤੇ ਇਹ ਤੁਹਾਨੂੰ ਇੱਧਰ ਪਾਈਪ ਦੇ ਰਾਹੀਂ ਜਿਹੜਾ ਹੈਗਾ ਤੁਹਾਨੂੰ ਜਾਂਦਾ ਹੋਇਆ ਦਿਖਾਈ ਦਿੰਦਾ। ਵੱਡਾ ਵੱਡਾ ਪਾਈਪ ਤੇ ਲੱਗਿਆ, ਇਸ ਤੋਂ ਜਿਹੜਾ ਹੈਗਾ ਇਹ ਅੰਦਰ ਜਾ ਰਿਹਾ ਹੈਗਾ ਤੇ ਪੂਰੀ ਜਿਹੜੀ ਨਦੀ ਹੈਗੀ ਹੈ ਇਹ ਜਾ ਕੇ ਸੁਖਨਾ ਲੇਕ ਦੇ ਵਿੱਚ ਮਿਲਦੀ ਹੈ ਕੁਲਵਿੰਦਰ। ਤੇ ਇਸ ਤੋਂ ਗੱਲ ਸਾਫ਼ ਹੈ ਕਿ ਇਹ ਮੁਸ਼ਕ ਦਾ ਪਾਣੀ ਜਿਹੜਾ ਆਪਾਂ ਕਹੀਏ ਗੰਦਾ ਪਾਣੀ ਹੈ, ਅਨਟ੍ਰੀਟਡ, ਇਹ ਅਨਟ੍ਰੀਟਡ ਪਾਣੀ ਹੈ ਬਿਲਕੁਲ, ਇਹ ਕੋਈ ਟਰੀਟ ਹੋਇਆ ਵਾ ਨਹੀਂ ਹੈਗਾ। ਪਿੰਡ ਤੋਂ ਸਿੱਧਾ ਆ ਰਿਹਾ ਇਹ ਪਾਈਪ ਤੇ ਇਹ ਸਿੱਧਾ ਇਹਦੇ ਵਿੱਚ ਸੁੱਟ ਦਿੱਤਾ ਗਿਆ ਹੈਗਾ ਤੇ ਇਹ ਜਿਹੜਾ ਪਾਣੀ ਹੈਗਾ ਪੂਰੀ ਪੂਰੀ ਜਿਹੜੀ ਸੁਖਨਾ ਲੇਕ ਹੈਗੀ ਹੈ ਉਹਨੂੰ ਜਾ ਕੇ ਦੂਸ਼ਿਤ ਕਰੇਗਾ। ਭਾਵੇਂ ਇਹਦੀ ਸਫਾਈ ਵੀ ਕੀਤੀ ਜਾ ਰਹੀ ਹੈ ਤਾਂ ਕਿ ਬਰਸਾਤ ਦਾ ਮੌਸਮ ਅੱਗੇ ਪਾਣੀ ਜਿਹੜਾ ਜਾ ਸਕੇ। ਤੁਸੀਂ ਦੇਖਦੇ ਹੋ ਕਿ ਪੂਰਾ ਪਾਣੀ ਜਿਹੜਾ ਹੈਗਾ ਤੁਹਾਨੂੰ ਦਿਖਾਈ ਦਿੰਦਾ। ਹਰ ਰੋਜ਼ ਸਵੇਰੇ ਸ਼ਾਮ ਜਦੋਂ ਪਾਣੀ ਛੱਡਦੇ ਆ ਤਾਂ ਜਦੋਂ ਛੱਡਿਆ ਜਾਂਦਾ ਹੈਗਾ 100 ਲੀਟਰ ਦੇ 250 300 ਲੀਟਰ ਦੇ ਆਸ-ਪਾਸ ਜਾਂ ਆਪਾਂ ਕਹਿੰਦੇ ਹਾਂ ਜਦ ਛੱਡਿਆ ਜਾਂਦਾ ਤਾਂ ਇੱਕਦਮ ਪਾਣੀ ਜਿਹੜਾ ਹੈਗਾ ਉਹ ਜਾਂਦਾ ਤੇ ਕਈ ਵਾਰ ਤਾਂ ਕਹਿੰਦੇ 2 ਲੱਖ ਲੀਟਰ ਤੱਕ ਦਾ ਪਾਣੀ ਜਿਹੜਾ ਹੈਗਾ ਉਹ ਛੱਡ ਦਿੱਤਾ ਜਾਂਦਾ ਹੈਗਾ। ਤੇ ਇਸ ਤੋਂ ਇਹ ਗੱਲ ਸਾਫ਼ ਹੈ ਕਿ ਜਿੰਨਾ ਵੀ ਪਾਣੀ ਹੈਗਾ ਆ ਉਹ ਤੁਹਾਨੂੰ ਇਹ ਦੱਸਦਾ ਕਿ ਇਹ ਤੁਹਾਨੂੰ ਟ੍ਰੀਟਮੈਂਟ ਪਲਾਂਟ ਦਿਖਾਉਂਦੇ ਆ ਜਿਹੜਾ ਬਣਿਆ ਹੋਇਆ ਹੈਗਾ ਤੇ ਇੱਥੋਂ ਅੰਦਰ ਪਾਣੀ ਜਿਹੜਾ ਹੈਗਾ ਉਹ ਸਾਫ਼ ਕਰਨ ਦੀ ਗੱਲ ਕੀਤੀ ਜਾਂਦੀ ਹੈ। ਪਰ ਜਿਸ ਤਰ੍ਹਾਂ ਪਾਣੀ ਨੂੰ ਦੇਖ ਕੇ ਲੱਗਦਾ, ਇਹ ਲੱਗਦਾ ਨਹੀਂ ਕਿ ਇਹ ਸਾਫ਼ ਕੀਤਾ ਹੋਇਆ ਪਾਣੀ ਹੈ, ਬਲਕਿ ਸਿੱਧਾ ਇਹ ਪਾਣੀ ਲੱਗਦਾ ਜਿੱਦਾਂ ਕਿ ਅਨਟ੍ਰੀਟਡ ਵਾਟਰ ਜਿਹੜਾ ਹੈਗਾ ਇਹ ਨਦੀ ਦੇ ਵਿੱਚ ਸੁੱਟਿਆ ਜਾ ਰਿਹਾ। ਇਹ ਟ੍ਰੀਟਮੈਂਟ ਪਲਾਂਟ ਲਗਾਇਆ ਗਿਆ ਹੈਗਾ ਤੇ ਇਸ ਤੋਂ ਪਾਣੀ ਜਿਹੜਾ ਹੈਗਾ ਤੁਹਾਨੂੰ ਦਿਖਾਵਾਂਗੇ ਕਿ ਇਸ ਨਦੀ ਦੇ ਵਿੱਚ ਜਾ ਰਿਹਾ ਹੈਗਾ। ਜੀ ਗੁਰਵਿੰਦਰ।
ਤਾਂ ਬਿਲਕੁਲ ਮਨੋਜ, ਜਿਸ ਹਿਸਾਬ ਦੇ ਨਾਲ ਇੱਥੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਹਾਲਾਂਕਿ ਜੋ ਸੁਖਨਾ ਲੇਕ ਹੈ ਸਿਟੀ ਬਿਊਟੀਫੁਲ ਦੇ ਵਿੱਚ ਇੱਕ ਬਹੁਤ ਅਹਿਮ ਰੋਲ ਨਿਭਾ ਰਹੀ ਹੈ, ਪਰ ਕਿੰਨੇ ਸਮੇਂ ਤੋਂ ਲੋਕ ਇਸ ਸਮੱਸਿਆ ਦੇ ਨਾਲ ਨਜਿੱਠ ਰਹੇ ਨੇ ਤੇ ਕੀ ਕੁਝ ਕਾਰਵਾਈ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ?
ਨਹੀਂ ਦੇਖੋ, ਬਿਲਕੁਲ ਨਜਿੱਠਣ ਦੀ ਗੱਲ ਤਾਂ ਹੈ ਕਿ ਜਦੋਂ ਇੱਕ ਬਰਸਾਤੀ ਨਦੀ ਹੈਗੀ ਹੈ ਉਹਦੇ ਵਿੱਚ ਇਸ ਤਰ੍ਹਾਂ ਗੰਦਾ ਪਾਣੀ ਤੁਸੀਂ ਦੇਖੋ ਉੱਪਰ, ਤੁਹਾਨੂੰ ਉੱਪਰ ਤੋਂ ਦਿਖਾ ਰਹੇ ਹਾਂ ਅਸੀਂ ਕਿੱਦਾਂ ਤੁਹਾਨੂੰ ਕਿਤੇ ਲੱਗਦਾ ਨਾ ਕਿ ਇਹ ਵਾਟਰ ਜਿਹੜਾ ਹੈਗਾ ਟਰੀਟ ਹੋਇਆ ਹੋਇਆ ਲੱਗਦਾ ਹੈਗਾ, ਪੂਰਾ ਗੰਦਾ ਪਾਣੀ ਤਾਂ ਤੁਹਾਨੂੰ ਦਿਖਾਈ ਦਿੰਦਾ ਹੈਗਾ ਇਹ। ਤੇ ਇਸ ਦੇ ਨਾਲ ਤੁਸੀਂ ਦੇਖਦੇ ਹੋ ਕਿ ਇਹ ਟ੍ਰੀਟਮੈਂਟ ਪਲਾਂਟ 'ਚੋਂ ਪਾਣੀ ਛੱਡਿਆ ਗਿਆ ਤੇ ਦੂਜੇ ਪਾਸੇ ਸਿੱਧੀ ਜੋ ਪਿੰਡ ਤੋਂ ਆਉਣ ਵਾਲੀ ਪਾਈਪ ਹੈ ਉਹ ਵੀ ਵਿੱਚ ਸੁੱਟੀ ਗਈ ਹੈ।
ਇਹ ਗੱਲ ਆਉਂਦੀ ਹੈ ਕਿ ਲਾਪਰਵਾਹੀ ਜਿਹੜੀ ਹੈਗੀ ਆ ਉਹ ਪ੍ਰਸ਼ਾਸਨ ਦੀ ਦਿਖਾਈ ਦਿੰਦੀ ਹੈ। ਜਿਸ ਸੁਖਨਾ ਨੂੰ ਅਸੀਂ ਜਿਹੜਾ ਹੈਗਾ ਸਭ ਤੋਂ ਵਧੀਆ ਮੰਨਦੇ ਹਾਂ, ਜਿਸ ਸੁਖਨਾ ਦੀ ਅਸੀਂ ਗੱਲ ਕਰਦੇ ਹਾਂ, ਉੱਥੇ ਅਗਰ ਇੱਦਾਂ ਦਾ ਗੰਦਾ ਪਾਣੀ ਜਾਏਗਾ ਤਾਂ ਉੱਥੇ ਜਿਹੜੇ ਅੰਦਰ ਜੀਵ ਨੇ ਉਹਨਾਂ ਨੂੰ ਨੁਕਸਾਨ ਹੋਏਗਾ। ਉਸ ਦੇ ਨਾਲ ਨਾਲ ਆਪਾਂ ਕਹੀਏ ਕੈਮੀਕਲ ਯੁਕਤ ਪਾਣੀ ਜਿਹੜਾ ਹੈਗਾ ਦੂਜੇ ਪਾਸੇ ਆ ਰਿਹਾ ਹੈਗਾ, ਜਿਹੜਾ ਸਾਬਣ ਦਾ ਪਾਣੀ ਹੈ ਉਹਦੇ ਵਿੱਚ ਸਰਫ ਦਾ ਪਾਣੀ ਵੀ ਹੋਏਗਾ, ਨਹਾਉਣ ਦਾ ਪਾਣੀ ਵੀ ਹੋਏਗਾ, ਵਾਸ਼ਰੂਮ ਦਾ ਪਾਣੀ ਵੀ ਹੋਏਗਾ, ਉਹ ਜਿਹੜਾ ਸਾਰਾ ਪਾਣੀ ਜਾ ਰਿਹਾ ਹੈਗਾ ਉਸ ਦੇ ਨਾਲ ਜਿਹੜੀ ਸੁਖਨਾ ਹੈਗੀ ਹੈ ਉਹ ਦੂਸ਼ਿਤ ਹੋਏਗੀ ਤੇ ਉੱਥੇ ਜਿਹੜੇ ਅੰਦਰ ਜੀਵ ਉਹ ਜਿਹੜੇ ਨੇ ਉਹਨਾਂ ਪਰ ਉਹਨਾਂ ਨੂੰ ਅਸਰ ਹੋਏਗਾ, ਉਹ ਮਰਨਗੇ। ਤੇ ਉਸ ਦੇ ਨਾਲ ਨਾਲ ਜੋ ਆਪਾਂ ਗੱਲ ਕਰੀਏ ਕਿ ਜੋ ਸਮੈਲ ਹੈਗੀ ਆ ਉਹ ਵੀ ਹੋ ਗਈ। ਭਾਵ ਹੈ ਕਿ ਜਿੱਥੇ ਸਾਫ਼ ਪਾਣੀ, ਬਰਸਾਤੀ ਪਾਣੀ ਦੀ ਗੱਲ ਕਰਦੇ ਹਾਂ, ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਇਹ ਲਾਪਰਵਾਹੀ ਦੇ ਨਾਲ ਜਿਹੜਾ ਗੰਦਾ ਪਾਣੀ ਵੀ ਹੈ ਉਹ ਤੁਹਾਨੂੰ ਜਾਂਦਾ ਹੋਇਆ ਦਿਖਾਈ ਦਿੰਦਾ। ਲੋਕ ਜਿਹੜੇ ਨੇ ਆਸ-ਪਾਸ ਰਹਿੰਦੇ ਨੇ ਉਹ ਪਰੇਸ਼ਾਨ ਬਿਲਕੁਲ ਹੈਗੇ ਨੇ ਤੇ ਉਹਨਾਂ ਦਾ ਇਹ ਵੀ ਗੱਲ ਕਹਿਣੀ ਸੀ ਕਿ ਇਸ ਗੱਲ ਕੋਈ ਸਾਹਮਣੇ ਤਾਂ ਆਇਆ ਨਹੀਂ, ਪਰ ਗੱਲ ਦੱਸੀ ਹੈ ਕਿ ਜੀ ਸਵੇਰੇ ਸ਼ਾਮ ਜਦੋਂ ਪਾਣੀ ਛੱਡਿਆ ਜਾਂਦਾ ਕਾਫੀ ਜ਼ਿਆਦਾ ਜਿਹੜੀ ਸਮੈਲ ਹੈਗੀ ਹੈ ਉਹ ਸਾਨੂੰ ਜਿਹੜੀ ਹੈਗੀ ਹੈ ਸਹਿਣ ਕਰਨੀ ਪੈਂਦੀ ਹੈਗੀ ਹੈ ਤੇ ਸੁਖਨਾ ਨੂੰ ਵੀ ਇਹ ਗੰਦਾ ਕਰ ਰਹੀ ਹੈਗੀ ਹੈ।
ਜੀ
ਜੀ।
ਬਿਲਕੁਲ ਬਿਲਕੁਲ, ਜਿਸ ਹਿਸਾਬ ਦੇ ਨਾਲ ਪਾਣੀ ਗੰਦਲਾ ਹੋ ਰਿਹਾ, ਆਸ-ਪਾਸ ਹਵਾ ਵੀ ਗੰਦਲੀ ਹੋ ਰਹੀ ਹੈ ਬਦਬੂ ਦੇ ਕਾਰਨ। ਪਰ ਜੋਸ਼ੀ ਜੀ, ਵੀਆਈਪੀ ਮੂਵਮੈਂਟ ਤੋਂ ਬਾਅਦ ਵੀ ਇਹ ਹਾਲਾਤ ਨਹੀਂ ਸੁਧਰ ਪਾ ਰਹੇ, ਕੀ ਇਸ ਦੇ ਮਾਇਨੇ ਸਮਝੇ ਜਾ ਸਕਦੇ ਨੇ?
ਹਾਂ ਬਿਲਕੁਲ, ਦੇਖੋ ਲਾਪਰਵਾਹੀ ਤਾਂ ਕਿਤੇ ਵੀ ਹੁੰਦਾ। ਤੁਹਾਨੂੰ ਦਿਖਾਵਾਂ ਕਿ ਇਹ ਟ੍ਰੀਟਮੈਂਟ ਪਲਾਂਟ ਹੈਗਾ, ਅੰਦਰ ਤੁਹਾਨੂੰ ਦਿਖਾਉਂਦੇ ਆ ਕਿੱਥੋਂ ਪਾਣੀ ਇਕੱਠਾ, ਉੱਥੇ ਵੀ ਪਾਣੀ ਲੱਗਦਾ ਜਿੱਦਾਂ ਵਿੱਚ ਪਿਆ ਹੈਗਾ ਪਾਣੀ ਲੱਗਦਾ ਕਿ ਇਹ ਸਾਫ਼ ਤਾਂ ਨਹੀਂ ਲੱਗ ਕੀਤਾ ਹੈਗਾ ਲੱਗਦਾ। ਤੇ ਤੁਹਾਨੂੰ ਦਿਖਾਉਂਦੇ ਹਾਂ ਇਹ ਟੈਂਕਸ ਜਿਹੜੇ ਬਣੇ ਨੇ ਉਹਨਾਂ ਦੇ ਵਿੱਚ ਪਾਣੀ ਹੈਗਾ ਆ ਤੇ ਇਹ ਜਿੰਨਾ ਪਾਣੀ ਹੈਗਾ ਆ ਤੁਹਾਨੂੰ ਇੱਥੋਂ ਜਿਹੜਾ ਛੱਡਦੇ ਨੇ ਤੇ ਇੱਥੇ ਇਕੱਠਾ ਹੁੰਦਾ, ਉੱਪਰ ਟੈਂਕ ਆ, ਉੱਪਰੋਂ ਟੈਂਕ ਤੋਂ ਨੀਚੇ ਪਾਣੀ ਆਉਂਦਾ ਹੈਗਾ। ਇੱਥੇ ਜਦੋਂ ਪਾਣੀ ਦੇਣਾ ਤਾਂ ਦੇਖੋ ਪਾਣੀ ਦੀ ਤੁਸੀਂ ਹਾਲਤ ਦੇਖੋਗੇ, ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਇਹ ਟਰੀਟ ਕੀਤਾ ਗਿਆ। ਇਸ ਪਾਸਿਓਂ ਪਾਣੀ ਇਕੱਠਾ ਕਰਕੇ ਅੱਗੇ ਜਿਹੜਾ ਹੈਗਾ ਇਹਦੇ ਥਾਂ ਇਹਦੇ ਰਾਹੀਂ ਜਿਹੜਾ ਨੀਚੇ ਉਹ ਨਾਲੇ ਦੇ ਵਿੱਚ ਜਿਹੜਾ ਹੈਗਾ, ਨਦੀ ਦੇ ਵਿੱਚ ਜਿਹੜਾ ਹੈਗਾ ਨਾਲੇ ਦੇ ਜ਼ਰੀਏ, ਪਾਈਪ ਦੇ ਜ਼ਰੀਏ ਨਦੀ 'ਚ ਸੁੱਟ ਦਿੱਤਾ ਜਾਂਦਾ ਹੈਗਾ। ਤੇ ਕਾਫੀ ਲਾਪਰਵਾਹੀ ਹੈ ਕਿ ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਪੂਰਾ ਇੱਕ ਪਿੰਡ ਦਾ ਜਿਹੜਾ ਨਾਲਾ ਹੈਗਾ, ਪਾਈਪ ਹੈਗਾ, ਉਹ ਸਿੱਧਾ ਵਿੱਚ ਨਦੀ ਦੇ ਇਸ ਦੇ ਗੇਰਿਆ ਹੋਇਆ, ਜਿਹੜੀ ਕਿ ਸੁਖਨਾ ਲੇਕ ਨੂੰ ਜਾ ਕੇ ਜੇ ਕਿ ਮਿਲਦੀ ਹੈਗੀ ਹੈ। ਦੇਖੋ ਬਿਲਕੁਲ ਤੁਸੀਂ ਜੋ ਗੱਲ ਕਹੀ ਹੈ ਕਿ ਸ਼ਹਿਰ ਸੁੰਦਰ ਹੈਗਾ ਆ, ਸੁਖਨਾ ਲੇਕ ਇੱਕ ਸ਼ਾਨ ਸਾਡੀ ਇੱਥੇ ਦੀ ਤੇ ਹਰ ਕਿਸੇ ਦੀ ਇੱਛਾ ਹੁੰਦੀ ਅਸੀਂ ਸੁਖਨਾ ਲੇਕ ਦੇ ਉੱਪਰ ਜਾ ਕੇ ਜਿਹੜਾ ਹੈਗਾ ਉਹ ਕੋਈ ਨਾ ਕੋਈ ਅਸੀਂ ਬੋਟਿੰਗ ਕਰੀਏ ਜਾਂ ਉੱਥੇ ਬੈਠਣ ਸਮਾਂ ਬਿਤਾਈਏ। ਅਗਰ ਇੱਦਾਂ ਦੀਆਂ ਲਾਪਰਵਾਹੀਆਂ ਹੋਣਗੀਆਂ, ਇੱਦਾਂ ਦਾ ਗੰਦਾ ਪਾਣੀ ਜਾਏਗਾ ਤਾਂ ਉੱਥੇ ਵਾਕਈ ਹੀ ਜਿਹੜੀ ਹੈਗੀ ਆ ਪਾਣੀ ਜੋ ਦੂਸ਼ਿਤ ਹੋਏਗਾ, ਪਾਣੀ ਦੀ ਸਮੈਲ ਆਏਗੀ ਤੇ ਲੋਕ ਜਿਹੜੇ ਨੇ ਉਹ ਵੀ ਜਿਹੜੇ ਨੇ ਕੀ ਕਹਿੰਦੇ ਆ ਉੱਥੇ ਜਾਣਾ ਘੱਟ ਹੋਵੇਗਾ ਜਾਂ ਕਹਾਂਗੇ ਲੋਕਾਂ ਨੂੰ ਉੱਥੇ ਸਮੈਲ ਆ ਸਕਦੀ ਹੈਗੀ ਹੈ। ਪਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਇਹਦੇ ਬਾਰੇ ਸੋਚਣਾ ਪਵੇਗਾ ਕਿ ਇਹ ਜੇ ਗੰਦਾ ਪਾਣੀ ਜਾ ਰਿਹਾ ਹੈਗਾ ਤਾਂ ਇਸ ਦਾ ਪ੍ਰਬੰਧ ਕੀਤਾ ਜਾਵੇ, ਇਸ ਨੂੰ ਨਾ ਭੇਜਿਆ ਜਾਵੇ। ਇੱਕ ਟ੍ਰੀਟਮੈਂਟ ਪਲਾਂਟ ਦਾ ਪਾਣੀ ਜਾ ਰਿਹਾ ਹੈਗਾ ਤਾਂ ਦੂਜੇ ਪਾਸੇ ਤੁਹਾਨੂੰ ਦਿਖਾਇਆ ਤੁਹਾਨੂੰ ਕਿ ਸਿੱਧਾ ਜਿਹੜਾ ਪਾਈਪ ਹੈਗਾ ਉਹ ਪਿੰਡ ਦਾ ਪਾਈਪ ਹੈ, ਉਹ ਵੀ ਉੱਥੇ ਛੱਡਿਆ ਗਿਆ ਹੈਗਾ। ਜੀ।
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ, ਜਿਸ ਹਿਸਾਬ ਦੇ ਨਾਲ ਲੋਕਾਂ ਦੇ ਵੱਲੋਂ ਵਾਰ-ਵਾਰ ਇਹ ਆਵਾਜ਼ ਚੁੱਕੀ ਜਾ ਰਹੀ ਹੈ ਕਿ ਅਸੀਂ ਪਰੇਸ਼ਾਨ ਆ, ਇਹ ਗੰਦਲਾ ਪਾਣੀ ਸਾਡੇ ਇਲਾਕੇ ਨੂੰ ਖਰਾਬ ਕਰ ਰਿਹਾ ਹੈ, ਸੁਖਨਾ ਲੇਕ ਨੂੰ ਖਰਾਬ ਕਰ ਰਿਹਾ ਹੈ, ਪਰ ਇੱਥੇ ਕੋਈ ਕਾਰਵਾਈ ਨਹੀਂ ਹੋ ਰਹੀ ਹੈ, ਇਸ ਨੂੰ ਕੋਈ ਸਾਫ਼ ਨਹੀਂ ਕੀਤਾ ਜਾ ਰਿਹਾ, ਕੋਈ ਇਸ ਦੇ ਨਾਲ ਜੋ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਕੁਝ ਵੀ ਕੰਮ ਨਹੀਂ ਕੀਤੇ ਜਾ ਰਹੇ। ਫਿਰ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਹੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ ਜੋ ਸਾਡੀਆਂ ਕੁਦਰਤੀ ਚੀਜ਼ਾਂ ਨੇ, ਜਿਹੜੀਆਂ ਚੀਜ਼ਾਂ ਕਿਤੇ ਨਾ ਕਿਤੇ ਚੰਡੀਗੜ੍ਹ ਦੀ ਸ਼ਾਨ ਹੈ, ਉਹਨਾਂ ਨੂੰ ਖਰਾਬ ਕਰਨ ਦੇ ਲਈ।
ਨਹੀਂ, ਦੇਖੋ, ਜਦੋਂ ਪਾਣੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਜਦੋਂ ਕਿਸੇ ਚੀਜ਼ ਦੀ ਆਪਾਂ ਸਫਾਈ ਦੀ ਗੱਲ ਕਰਦੇ ਹਾਂ ਤੇ ਇੱਕ ਨਿਯਮ ਹੈਗਾ ਪੂਰਾ ਕਿ ਕਿਤੇ ਵੀ ਕੋਈ ਗੰਦਾ ਪਾਣੀ, ਅਨਟ੍ਰੀਟਡ ਜਿਹੜਾ ਵਾਟਰ ਹੈਗਾ ਆ, ਉਹ ਕਿਤੇ ਵੀ ਨਹੀਂ ਛੱਡਿਆ ਜਾਵੇਗਾ। ਜਿੰਨਾ ਵੀ ਵਾਟਰ ਹੈਗਾ ਉਹ ਟਰੀਟ ਹੋ ਕੇ ਛੱਡਿਆ ਜਾਏਗਾ। ਤੇ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਕਿ ਨਾਲਾ, ਤੁਹਾਨੂੰ ਦਿਖਾਇਆ ਕਿ ਪਿੰਡ ਦਾ ਜਿਹੜਾ ਨਾਲਾ ਹੈਗਾ ਆ, ਉਹ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਪਿੰਡ ਦਾ ਨਾਲਾ ਹੈ ਉਹ ਬਿਲਕੁਲ ਸਿੱਧਾ ਨਾਲਾ ਜਿਹੜਾ ਹੈਗਾ ਉਹ ਇਹਦੇ 'ਚ ਛੱਡਿਆ ਗਿਆ ਹੈਗਾ। ਤੇ ਇਸ ਤੋਂ ਇਹ ਗੱਲ ਸਾਫ਼ ਹੈ ਕਿ ਅਧਿਕਾਰੀਆਂ ਨੂੰ ਪਤਾ ਹੈਗਾ ਕਿ ਅਸੀਂ ਇਹਦੇ ਵਿੱਚ ਜਿਹੜੀ ਸੁਖਨਾ ਦੀ ਜਿਹੜੀ ਟ੍ਰਿਬਿਊਟਰੀ ਹੈਗੀ, ਨਦੀ ਹੈਗੀ, ਅਸੀਂ ਉਹਦੇ ਵਿੱਚ ਨਾਲਾ ਹੈਗਾ, ਅਸੀਂ ਉਹਦੇ ਪਾਣੀ ਛੱਡ ਰਹੇ ਹੈਗੇ ਆ। ਇਹ ਉਹ ਪਾਈਪ ਹੈ ਜਿਹੜਾ ਕਿ ਮੂੰਹ ਖੋਲੇ ਤੁਹਾਨੂੰ ਖੜਾ ਹੋਇਆ ਦਿਖਾਈ ਦਿੰਦਾ, ਜਿਹੜਾ ਕਿ ਬਿਲਕੁਲ।
ਜੀ ਠੀਕ ਹੈ, ਠੀਕ ਹੈ, ਠੀਕ ਹੈ ਮਨੋਜ ਜੀ, ਬਹੁਤ ਬਹੁਤ ਸ਼ੁਕਰੀਆ। ਤਾਜ਼ਾ ਅਪਡੇਟ ਅੱਗੇ ਵੀ ਤੁਹਾਡੇ ਤੋਂ ਲੈਂਦੇ ਰਵਾਂਗੇ, ਲਗਾਤਾਰ ਨਜ਼ਰ ਬਣਾ ਕੇ ਰੱਖੋ। ਫਿਲਹਾਲ ਦੇ ਲਈ ਤੁਸੀਂ ਇੰਨੀ ਜਾਣਕਾਰੀ ਸਾਂਝਾ ਕੀਤੀ, ਬਹੁਤ ਬਹੁਤ ਸ਼ੁਕਰੀਆ। ਤਾਂ।